ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ 'ਚ ਸਿਆਸੀ ਕਾਨਫਰੰਸਾਂ ਹੋਈਆਂ ਨੇ, ਅਕਾਲੀ ਦਲ ਦੀ ਵੀ ਸਿਆਸੀ ਕਾਨਫਰੰਸ ਹੋਈ ਹੈ। ਸਾਡੇ ਨਾਲ sgpc ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ। ਬਡੂੰਗਰ ਸਾਹਿਬ, ਅਕਾਲ ਤਖਤ ਸਾਹਿਬ ਦਾ ਇੱਕ ਹੁਕਮ ਆ ਕਿ ਗੁਰੂ ਗ੍ਰੰਥ ਸਾਹਿਬ ਦੀ, ਜਦੋਂ ਗੁਰੂ ਗ੍ਰੰਥ ਸਾਹਿਬ ਸਟੇਜ ਦੇ ਉੱਤੇ ਹੋਣਗੇ ਤਾਂ ਸਿਆਸੀ ਦੂਸ਼ਣਬਾਜ਼ੀ ਨਹੀਂ ਹੋਏਗੀ। ਅੱਜ ਹੋਈ ਹੈ, ਤੁਸੀਂ ਕਿਵੇਂ ਦੇਖਦੇ?
ਨਹੀਂ, ਤੁਸੀਂ ਸਾਰਾ ਚੰਗੀ ਤਰ੍ਹਾਂ ਸੁਣਨ ਦਾ ਯਤਨ ਕਰਦੇ। ਸਿਰਫ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ, ਸਰਕਾਰ ਨੇ ਅਗਾਂਹ ਨੂੰ ਕੀ ਕਰਨਾ, ਜਿਹੜੇ ਪੰਜਾਬ ਦੇ ਵਿਰੋਧ ਵਿੱਚ ਲੋਕ ਕੰਮ ਕਰ ਰਹੇ ਨੇ, ਸਿਰਫ ਉਹਨਾਂ ਦੀ ਕਹਾਣੀ ਪਾਈ ਹੈ। ਇਹ ਕੋਈ ਦੂਸ਼ਣਬਾਜ਼ੀ ਨਹੀਂ ਹੈ, ਇੱਕ ਸੱਚ ਨੂੰ ਹੀ ਉਘਾੜਿਆ ਗਿਆ, ਸੱਚ ਹੀ ਦੱਸਿਆ ਗਿਆ ਕਿ ਜਿਹਨਾਂ ਲੋਕਾਂ ਨੇ ਅਕਾਲ ਤਖਤ ਢਾਇਆ।
ਦੂਸ਼ਣਬਾਜ਼ੀ ਕੀ ਹੁੰਦੀ ਹੈ ਤੁਹਾਡੇ ਮੁਤਾਬਕ? ਦੂਸ਼ਣਬਾਜ਼ੀ ਕੀ ਹੁੰਦੀ ਹੈ? ਉਹਨਾਂ ਨੇ ਕਿਹਾ ਟੋਪੀ ਵਾਲੇ ਬਾਹਰ ਜਾਣ, ਕਾਂਗਰਸ ਨੇ ਇਹ ਕੀਤਾ। ਤੁਹਾਨੂੰ ਲੱਗਦਾ ਨਹੀਂ ਇੱਥੋਂ ਧਰਮ ਦੀ ਗੱਲ ਹੋਣੀ ਚਾਹੀਦੀ ਹੈ ਜਦੋਂ ਅਕਾਲ ਤਖਤ ਸਾਹਿਬ ਕਹਿੰਦਾ?
ਇਹ ਤੋਂ ਵੱਡਾ ਧਰਮ ਕੀ ਹੋਏਗਾ ਜੇ ਸਿੱਖ ਧਰਮ ਦਾ ਸਭ ਤੋਂ ਕੇਂਦਰੀ ਸਥਾਨ, ਸਭ ਤੋਂ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ। ਜਿਸ ਪਾਰਟੀ ਨੇ ਉਹਨੂੰ ਢਹਿ ਢੇਰੀ ਕੀਤਾ, ਉਹਦੀ ਬਾਤ ਪਾਉਣੀ, ਉਹਨਾਂ ਲੋਕਾਂ ਨਾਲ ਗੱਲ ਕਰਨੀ, ਫਿਰ ਤਾਂ ਕੱਲ ਨੂੰ ਇਹ ਵੀ ਨਹੀਂ ਕਹਿਣਾ ਕਹਿ ਸਕਾਂਗੇ ਕਿ ਵਜੀਦ ਖਾਨ ਨੇ ਬੱਚਿਆਂ ਨੂੰ ਸ਼ਹੀਦ ਕੀਤਾ। ਇਹ ਤਾਂ ਇਹ ਇਹੀ ਤਾਂ ਕਹਾਣੀ ਹੈ ਜਿਹੜੀ ਲੋਕਾਂ ਨੂੰ ਦੱਸਣ ਵਾਲੀ ਹੈ। ਇਹ ਇਹ ਧਰਮ ਦੀ ਗੱਲ ਹੈ, ਇਹ ਧਰਮ ਦੀ ਗੱਲ ਹੈ, ਇਹ 'ਚ ਕੋਈ ਰਾਜਨੀਤੀ ਨਹੀਂ ਹੈ।
ਤੁਹਾਨੂੰ ਲੱਗਦਾ ਅਕਾਲ ਤਖਤ ਸਾਹਿਬ ਨੂੰ ਫਿਰ ਹੁਕਮਨਾਮਾ ਵਾਪਸ ਲੈ ਲੈਣਾ ਚਾਹੀਦਾਗਾ? ਅਕਾਲ ਤਖਤ ਦਾ ਹੁਕਮਨਾਮਾ ਕਿਸ ਗੱਲ ਲਈ ਹੈ? ਕਿਹੜੀ ਦੂਸ਼ਣਬਾਜ਼ੀ ਆ ਉਹ?
ਅਕਾਲ ਤਖਤ ਸਾਹਿਬ ਨੇ ਕਿਹਾ ਇੱਥੇ ਕਿਸੇ ਦੀ ਉਦਾਂ ਦੀ ਨਿਖੇਧੀ ਨਹੀਂ ਕੀਤੀ ਗਈ, ਕਿਸੇ ਪਰਿਵਾਰ ਤੇ ਹਮਲੇ ਨਹੀਂ ਕੀਤੇ ਗਏ, ਕਿਸੇ ਦਾ ਕੋਈ ਕਰੈਕਟਰ ਜੇ ਉਹ ਨਹੀਂ ਕੀਤਾ ਗਿਆ, ਸਿਰਫ ਇਤਿਹਾਸ ਹੀ ਸੁਣਾਇਆ ਗਿਆ।
ਵਿਅਕਤੀਗਤ ਤੌਰ ਤੇ ਟਿੱਪਣੀਆਂ ਹੋਈਆਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਭਗਵੰਤ ਮਾਨ ਸ਼ਰਾਬ ਪੀਂਦੇ ਨੇ, ਆਮ ਆਦਮੀ ਪਾਰਟੀ ਲਫੰਡਰ ਆ, ਕਾਂਗਰਸ ਪਾਰਟੀ ਨੇ ਪੰਜਾਬ। ਤੁਹਾਨੂੰ ਲੱਗਦਾ ਨਹੀਂ ਕਿ ਸਿਰਫ ਧਰਮ ਦੀ ਗੱਲ ਹੋਣੀ ਚਾਹੀਦੀ? ਤੁਸੀਂ sgpc ਦੇ ਪ੍ਰਧਾਨ ਹੋ, ਬੜੇ ਪੜ੍ਹੇ ਲਿਖੇ ਵਿਦਵਾਨ ਤੁਸੀਂ।
ਸਿੱਖ ਧਰਮ ਨਾ, ਸਿੱਖ ਧਰਮ ਵਿੱਚ ਸ਼ਰਾਬ ਪੀਣਾ, ਨਸ਼ੇ ਕਰਨੇ ਉਹ ਵਿਵਰਜਿਤ ਨੇ। ਜੇ ਉਹ ਨਸ਼ੇ ਕਰਦਾ, ਉਹ ਸਿੱਖ ਧਰਮ ਦੇ ਉਲਟ ਹੀ ਕਰ ਰਿਹਾ ਨਾ।
ਜਿਹੜੀ ਦੂਸ਼ਣਬਾਜ਼ੀ ਦੀ ਅਕਾਲ ਤਖਤ ਸਾਹਿਬ ਗੱਲ ਕਰਦਾ ਉਹ ਕਿਹੜੀ ਹੈਗੀ, ਉਹ ਸਮਝਾਓ।
ਤੇ ਇਹ ਕੋਈ ਜੇ ਇੱਕ ਸੱਚ ਬੋਲਣਾ ਤਾਂ ਅਕਾਲ ਤਖਤ ਨਹੀਂ ਰੋਕਿਆ ਹੈ। ਅਕਾਲ ਤਖਤ ਨੇ ਸੱਚ ਬੋਲਣਾ, ਜੇ ਸੱਚ ਨਹੀਂ ਬੋਲਣਾ ਤਾਂ ਇਹ ਜੇ ਸ਼ਹੀਦਾਂ ਦੀ ਜਥੇਬੰਦੀ, ਜੇ ਸ਼ਹੀਦਾਂ ਦੀ ਜਿਹੜੀ ਉਰੇ ਹੋਈ ਹੋਈ ਸ਼ਹੀਦੀ ਹੋਈ ਹੈ, ਉਹ ਵੀ ਨਹੀਂ ਫਿਰ ਕਹਿ ਸਕਾਂਗੇ। ਜੋ ਜ਼ੁਲਮ ਇੱਥੇ ਰਾਜਨੀਤਿਕ ਲੋਕਾਂ ਨੇ ਕੀਤਾ ਨਾ, ਉਹਨਾਂ ਦੀ ਕਹਾਣੀ ਸੁਣਾਵਾਂ, ਫਿਰ ਤੁਸੀਂ ਕਹੋਗੇ ਵੀ।
ਫਿਰ ਤੁਹਾਨੂੰ ਲੱਗਦਾਗਾ ਕਿ ਅਕਾਲ ਤਖਤ ਸਾਹਿਬ ਨੂੰ ਫੈਸਲਾ ਕਿਉਂ ਨਹੀਂ ਵਾਪਸ ਲੈਣਾ ਚਾਹੀਦਾ?
ਅਕਾਲ ਤਖਤ ਸਾਹਿਬ ਨੇ ਫੈਸਲਾ ਬਿਲਕੁਲ ਠੀਕ ਕੀਤਾ, ਜਿਹੜੀ ਇਸ ਗੱਲ ਤੋਂ ਵਰਜਿਤ ਕੀਤਾ ਉਹ ਗੱਲਾਂ ਇੱਥੇ ਕੋਈ ਬਿਲਕੁਲ ਨਹੀਂ ਹੋਈਆਂ।
ਨਹੀਂ ਵਰਜਿਤ, ਮੈਂ ਇਹੀ ਪੁੱਛ ਰਿਹਾ ਬਡੂੰਗਰ ਸਾਹਿਬ, ਕਿਹੜੀਆਂ ਗੱਲਾਂ ਨੇ ਜਿਹੜੀਆਂ ਵਰਜਿਤ? ਕਿਉਂਕਿ ਉਹਨਾਂ ਨੇ ਕਿਹਾ ਸਿਆਸੀ ਦੂਸ਼ਣਬਾਜ਼ੀ ਨਾ ਹੋਵੇ,
ਤੁਹਾਨੂੰ ਆਪਣੇ ਆਪ ਸਮਝ ਆ ਜਾਏਗੀ ਨਾ, ਸਿਆਸੀ ਦੁਸ਼ਮਣੀ ਨਹੀਂ ਹੋਈ ਨਾ, ਸਿਰਫ ਸੱਚ ਸੱਚ ਬੋਲਿਆ ਗਿਆ, ਸੱਚ ਬੋਲਿਆ ਗਿਆ ਇੱਥੇ।
ਕਿਉਂਕਿ ਹਰ ਕਿਸੇ ਦਾ ਆਪਣਾ ਆਪਣਾ ਸੱਚ ਆ।
ਜੋ ਨਹੀਂ ਨਹੀਂ ਆਪਣਾ ਨਹੀਂ ਨਹੀਂ ਉਹਨਾਂ ਨਾਲ ਕੋਲੇ ਕੋਲ
ਅਕਾਲੀ ਦਲ ਦਾ ਆਪਣਾ ਸੱਚ ਆ, ਕਾਂਗਰਸ ਦਾ ਆਪਣਾ ਸੱਚ ਆ, ਆਮ ਆਦਮੀ ਪਾਰਟੀ ਦਾ ਆਪਣਾ ਸੱਚ ਆ, ਸਿਮਰਨਜੀਤ ਮਾਨ ਆਪਣਾ ਸੱਚ ਬੋਲ ਰਹੇ ਨੇ।
ਨਹੀਂ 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 ਅਕਾਲ ਤਖਤ ਨਹੀਂ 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 ਅਕਾਲ ਤਖਤ ਢਾਉਣਾ ਸੱਚ ਹੈ?
ਬੰਦਾ ਕਹੇਗਾ ਮੈਂ ਤਾਂ ਸੱਚ ਬੋਲ ਰਿਹਾ।
ਇਹ ਸੱਚ ਨਹੀਂ ਹੈ। ਜੇ ਉਹਨੂੰ ਸ਼ਹੀਦ ਕੀਤਾ ਬੱਚਿਆਂ ਨੂੰ, ਸੱਚ ਨਹੀਂ ਹੈ।
ਨਹੀਂ, ਮੈਂ ਕਹਿ ਰਿਹਾ ਦੂਜੀਆਂ ਪਾਰਟੀਆਂ ਵੀ, ਅਕਾਲੀ ਦਲ ਨੂੰ ਆਪਾਂ ਛੱਡ ਦਈਏ, ਸਿਮਰਨਜੀਤ ਮਾਨ ਨੇ ਵੀ ਉਹ ਉਹ ਵੀ ਫਿਰ ਐਲੀਗੇਸ਼ਨ ਲਾਉਂਦੇ ਨੇ, ਫਿਰ ਇਹਦਾ ਮਤਲਬ ਤਾਂ ਅਕਾਲ ਤਖਤ ਦੀ ਮਾਨ ਮਰਿਆਦਾ ਨਹੀਂ ਰਹੇਗੀ।
ਪਾਰਟੀ ਦਾ ਕੋਈ ਇਤਿਹਾਸ ਹੀ ਨਹੀਂ। ਉਹਨਾਂ ਨਹੀਂ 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 ਉਹਨਾਂ ਉਹਨਾਂ ਕੀਤੀ ਕੋਈ ਨਹੀਂ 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 ਉਹ ਸਿਰਫ ਉਹ ਸਿਰਫ ਦੋਸ਼ ਦੋਸ਼ ਲਾਉਣ ਲਈ ਕਰਦੇ ਨੇ, ਆਪ ਉਹ ਕੀ ਕਰਦੇ ਨੇ ਉਹ ਪੁੱਛੋ।
ਸੋ ਇਹ ਸਨ ਕਿਰਪਾਲ ਸਿੰਘ ਬਡੂੰਗਰ, sgpc ਦੇ ਪ੍ਰਧਾਨ, ਜੋ ਸ਼੍ਰੋਮਣੀ ਅਕਾਲੀ ਦਲ ਨੂੰ ਡਿਫੈਂਡ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸੱਚ ਬੋਲਣਾ ਹਰ ਕਿਸੇ ਦਾ ਆਪਣਾ ਆਪਣਾ ਸੱਚ ਹੁੰਦਾ। ਆਮ ਆਦਮੀ ਪਾਰਟੀ ਆਪਣਾ ਸੱਚ ਬੋਲ ਰਹੀ ਹੈ, ਅਕਾਲੀ ਦਲ ਆਪਣਾ ਸੱਚ ਬੋਲ ਰਿਹਾ, ਕਾਂਗਰਸ ਆਪਣਾ ਸੱਚ ਬੋਲਦੀ ਹੈ, ਸਿਮਰਨਜੀਤ ਮਾਨ ਆਪਣਾ ਸੱਚ ਬੋਲ ਰਹੇ ਨੇ, ਬੀਐਸਪੀ ਆਪਣਾ ਸੱਚ ਬੋਲ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜੋ ਅਕਾਲੀ ਦਲ ਨੇ ਸਟੇਜ ਤੋਂ ਕਿਹਾ ਉਹ ਸੱਚ ਸੀਗਾ, ਇਸ ਕਰਕੇ ਕਿਹਾ ਜਾ ਸਕਦਾ ਅਕਾਲ ਤਖਤ ਦਾ ਫੈਸਲਾ ਆਪਣੀ ਥਾਂ, ਪਰ ਸਟੇਜਾਂ ਦੇ ਉੱਤੇ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕਿਸੇ ਤੇ ਵੀ ਸਿਆਸੀ ਦੂਸ਼ਣਬਾਜ਼ੀ ਨਹੀਂ ਹੋਏਗੀ, ਉਹ ਸਾਰੀਆਂ ਸਟੇਜਾਂ ਤੋਂ ਹੀ ਨਜ਼ਰ ਆਉਂਦੀ ਹੈ ਤੇ ਅਕਾਲੀ ਦਲ ਦੀ ਸਟੇਜ ਤੇ ਵੀ ਇਹੀ ਹੋਇਆ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਫਤਿਹਗੜ੍ਹ ਸਾਹਿਬ।